ਜਦੋਂ ਤੁਹਾਨੂੰ ਪਤਾ ਲੱਗੇਗਾ ਇਹਦੇ ਅੰਦਰ ਇੱਥੇ ਪਹਿਲਾਂ ਹੈ ਕੀ ਸੀ, ਤੁਹਾਡੇ ਲਈ ਇੱਕ ਵੱਡਾ ਸੰਦੇਸ਼ ਜਾਏਗਾ ਔਰ ਤੁਸੀਂ ਆਪਣੇ ਪਿੰਡ ਦੇ ਵਿੱਚ ਇਸ ਤਰ੍ਹਾਂ ਕਰਨ ਦੇ ਯਤਨ ਕਰੋਗੇ। ਤੁਸੀਂ ਦੇਖ ਰਹੇ ਹੋ punjabi ਵਿਰਸਾ ਹੈ ਤੇ ਇਹ ਤਸਵੀਰਾਂ ਜਿੱਥੇ ਹਲਟ ਤੇ ਬੀਬੀ ਦੇ ਸਿਰ ਤੇ ਜਿਹੜਾ ਰੋਟੀ ਲੈ ਕੇ ਜਾਂਦੀ ਸ਼ਾਹ ਵੇਲਾ, ਤੇ ਪਰਲੇ ਪਾਸੇ ਕਿਸਾਨ ਨੱਕਾ ਮੋੜਦਾ, ਤੇ ਪਰਲੇ ਪਾਸੇ ਇਧਰਲੇ ਪਾਸੇ ਦੇਖ ਰਹੇ ਹੋ ਕਿ ਬਾਬੇ ਤਾਸ਼ ਖੇਡਦੇ ਆ, punjabi ਵਿਰਸਾ। ਤੇ ਪਰਲੇ ਪਾਸੇ ਜਿਹੜਾ ਉਹ ਵੇਲਣਾ ਲੱਗਾ ਹੋਇਆ। ਤੇ ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਇੱਕ ਵਿਆਹ ਦੀ ਫਿਲਮ ਦਾ ਇਹ ਲੋਕੇਸ਼ਨ ਵੀ ਨਹੀਂ ਹੈ, ਸਟੂਡੀਓ ਵੀ ਨਹੀਂ ਹੈ। ਤੇ ਅੱਗੇ ਤੁਸੀਂ ਇਹ ਦੇਖ ਰਹੇ ਹੋ ਕਿਵੇਂ ਬਜ਼ੁਰਗ ਜਿਹੜੇ ਆ ਉਹ ਪੱਤੇ ਤੇ ਪੱਤਾ ਸਿੱਟੀ ਜਾਂਦੇ। ਤੇ ਇਧਰਲੇ ਪਾਸੇ ਤੁਸੀਂ ਦੇਖਦੇ ਹੋ ਕਿਵੇਂ ਜਿਹੜਾ ਬੇਲਣਾ ਹੈ ਝੋਕਿਆ ਜਾ ਰਿਹਾ, ਗੁੜ ਕੀਤਾ ਜਾ ਰਿਹਾ। ਇਧਰਲੇ ਪਾਸੇ ਝੋਖਾ ਜਿਹੜਾ ਝੋਖ ਰਿਹਾ, ਬਾਲਣ ਵੀ ਪਾ ਰਿਹਾ ਤੇ ਹੁੱਕਾ ਪੀ ਰਿਹਾ ਇੱਕ ਬਜ਼ੁਰਗ ਵੀ। ਇਹ ਤੁਸੀਂ ਦੇਖ ਰਹੇ ਹੋ ਕਿ ਬੀਬੀ ਕਪਾਹ ਤੋੜਦੀ ਹੈ, ਖੇਤਾਂ ਦੇ ਵਿੱਚ ਬੀਬੀ ਕਪਾਹ ਤੋੜਦੀ ਹੈ। ਤੇ ਅਗਲੀ ਚ ਦੇਖਦੀ ਹੈ ਲੜਕੀ ਜਿਹੜੀ ਹੈ ਉਹ ਫੁਲਕਾਰੀ ਕੱਢ ਰਹੀ ਹੈ। ਇਹ ਲੋਕੇਸ਼ਨ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਾਂਗਾ ਅਸਲ ਦੇ ਵਿੱਚ ਹੈ ਕੀ। ਤੇ ਇਹ ਨੌਜਵਾਨ ਲੜਕੀ ਜਿਹੜੀ ਮੁਟਿਆਰ ਚਰਖਾ ਕੱਤ ਰਹੀ ਹੈ, ਨਾਲ ਰੂੰ ਦੇ ਗਲੋਟੇ ਨੇ, ਛੱਬਾ ਹੈ। ਤੇ ਅਗਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੀਬੀ ਚੱਕੀ ਚਲਾ ਰਹੀ ਹੈ, ਦਾਣੇ ਪੀਹ ਰਹੀ ਹੈ ਤੇ ਸਿਰ ਤੇ ਕਿਵੇਂ ਉਹ punjabi ਵਿਰਸੇ ਵਾਲੇ ਸਾਡੇ ਕੱਪੜੇ ਹੈਗੇ ਨੇ। ਤੇ ਅਗਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਜਿਹੜਾ ਉਹ ਹਲ ਵਾਹ ਰਿਹਾ। ਬਾਬਾ ਬਾਬੇ ਨਾਨਕ ਨੇ ਵੀ ਕਿਹਾ ਸੀ, ਸਾਰੇ ਮਹਾਂਪੁਰਸ਼ਾਂ ਨੇ ਕਿਹਾ ਕਿਰਤ ਕਰੋ। ਇਹ ਕਿਰਤ ਕਰ ਰਹੇ ਇਹ ਤਸਵੀਰਾਂ ਸਾਨੂੰ ਦੱਸ ਰਹੀਆਂ। ਤੇ ਅਗਲੀ ਦੇ ਵਿੱਚ ਤੰਦਰੁਸਤੀ ਦਾ ਖਜ਼ਾਨਾ ਜਿਹੜਾ ਉਹ ਦੁੱਧ, ਦਹੀਂ, ਮੱਖਣ, ਲੱਸੀ। ਤੇ ਬੀਬੀ ਸਵੇਰੇ ਸਵੇਰੇ ਲੱਸੀ ਆਪ ਹੱਥੀਂ ਰਿੜਕ ਰਹੀ ਹੈ। ਹੱਥੀਂ ਰਿੜਕਣ ਦੇ ਨਾਲ ਸਾਡੇ ਸਰੀਰ ਦੀ ਵਰਜਿਸ਼ ਵੀ ਹੁੰਦੀ ਸੀ। ਅਗਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸਾਨ ਪੱਠੇ ਲੈ ਕੇ ਗੱਡੇ ਦੇ ਉੱਤੇ ਆ ਰਿਹਾ ਬੋਲਦਾਂ ਦੇ ਨਾਲ। ਕਿਵੇਂ ਉਦੋਂ ਉਸ ਵੇਲੇ ਪਿਆਰ ਸੀ, ਪ੍ਰੇਮ ਸੀ, ਉਸ ਵੇਲੇ ਸਾਡੇ ਘਰ ਦੇ ਜੀ ਦੇ ਵਾਂਗ ਸਾਡੇ ਜਾਨਵਰ ਪਸ਼ੂ ਹੁੰਦੇ ਸੀ। ਤੇ ਅੱਜ ਮਸ਼ੀਨਰੀ ਆਈ ਹੈ। ਤੇ ਇਧਰਲੇ ਪਾਸੇ ਲੜਕੀ ਜਿਹੜੀ ਹੈ ਉਹ ਪੱਠੇ ਵੱਢ ਕੇ ਉਹਨੇ ਝੋਲੀ ਪਿੱਛੇ ਲਾਏ ਹੋਏ ਤੁਸੀਂ ਤਸਵੀਰ ਦੇਖ ਰਹੇ ਹੋ। ਇਹ ਤੁਸੀਂ ਦੇਖ ਰਹੇ ਹੋ ਢੱਡ ਸਾਨਗੀ, ਇਹ ਜਿਹੜਾ ਸਾਡਾ ਢਾਡੀ ਜਥਾ, ਉਹ ਕਿਵੇਂ ਵਾਰਾਂ ਗਾਉਂਦਾ ਹਿੱਕ ਦੀ ਜ਼ੋਰ ਦੇ ਨਾਲ। ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੇ ਚਿਹਰੇ ਜਿਹੜੇ ਖਿੜੇ ਹੋਏ, ਉਹ ਵਿਰਸਾ ਵਿਰਸੇ ਦੀ ਜਾਣਕਾਰੀ ਦੇਣ ਲਈ ਢਾਡੀ ਵਾਰਾਂ ਦੇ ਰਾਹੀਂ ਢਾਡੀ ਜਥਾ, ਉਹ ਵੀ ਤਸਵੀਰ ਤੁਸੀਂ ਦੇਖ ਰਹੇ ਹੋ। ਇਧਰਲੇ ਪਾਸੇ ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਨਈਆਂ ਦੀ ਫੱਟੀ ਜਿਹੜੀ ਹੈ, ਉਹ ਨੌਜਵਾਨ ਸਾਂਭ ਲਓ ਪੰਜਾਬੀਓ, punjabi ਅਤੇ punjab ਨੂੰ। ਅੱਜ ਵਾਕਈ punjab ਜਿਹੜਾ ਉਹ ਸਾਂਭਣ ਦੀ ਲੋੜ ਹੈ, punjabi ਵੀ ਸਾਂਭਣ ਦੀ ਲੋੜ ਤੇ punjab ਵੀ ਸਾਂਭਣ ਦੀ ਲੋੜ ਹੈ। ਬਹੁਤ ਸਾਰੇ ਤੁਸੀਂ ਵੱਖ-ਵੱਖ ਵੀਡੀਓਜ਼ ਤੁਸੀਂ ਵਿਦੇਸ਼ ਦੇ ਵਿੱਚ ਦੇਖਦੇ ਹੋ। ਇਹ ਇਹ ਵੀ ਤਸਵੀਰ ਬੜੀ ਬਿਆਨ ਕਰਦੀ ਆ ਕਿ ਬਾਪ ਜਿਹੜਾ ਆਪਣੇ ਬੱਚੇ ਨੂੰ ਸਕੂਲ ਦੇ ਵਿੱਚ ਛੱਡਣ ਵਾਸਤੇ ਜਾ ਰਿਹਾ, ਬੱਚੇ ਦੇ ਬੈਗ, ਉਹਨਾਂ ਦੇ ਜਿਹੜਾ ਬੈਗ ਉਹ ਕਿੱਟ ਲਾਈ ਹੋਈ ਆ। ਆਪਣੇ ਮਾਂ-ਬਾਪ ਦੀ ਕਦਰ ਕਰਿਆ ਕਰੋ। ਬਿਨਾਂ ਮਾਂ-ਬਾਪ ਦੇ ਜ਼ਿੰਦਗੀ ਕਿਵੇਂ ਬਤੀਤ ਹੁੰਦੀ ਹੈ, ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ। ਇੱਕ ਇੱਕ ਗੱਲ ਜਿਹੜੀ ਬੜੀ ਸਿਆਣੀ ਲਿਖੀ ਹੋਈ ਹੈ। ਅਸਲ ਦੇ ਵਿੱਚ ਇਹ ਫਿਲਮਾਂ ਵਾਲਾ ਸਟੂਡੀਓ ਨਹੀਂ ਸੀਗਾ, ਇਹ ਵਿਆਹ ਸ਼ਾਦੀ, ਪ੍ਰੀ ਵੈਡਿੰਗ ਜਾਂ ਸੀਰੀਅਲ ਦਾ ਸਟੂਡੀਓ ਨਹੀਂ ਹੈਗਾ ਸੀ। ਇਹ ਅਸਲ ਦੇ ਵਿੱਚ ਬਣਾਈ ਗਈ ਹੈ ਇੱਕ ਸੌ ਅੱਠ ਸੰਤ ਬਾਬਾ ਫੂਲਾ ਸਿੰਘ ਜੀ ਪਾਰਕ। ਇਸ ਵੇਲੇ ਅਸੀਂ ਖੜੇ ਹਾਂ ਪਿੰਡ ਵਿਰਕ ਦੇ ਅੰਦਰ। ਜੇ ਤੁਹਾਨੂੰ ਇਹ ਤਸਵੀਰਾਂ ਦੇ ਅੰਦਰਲਾ ਹਿੱਸਾ ਤੁਹਾਨੂੰ ਦਿਖਾਵਾਂ ਔਰ ਇੱਥੇ ਪਹਿਲਾਂ ਕੀ ਸੀ ਉਹ ਦੱਸਾਂ, ਤੁਸੀਂ ਹੈਰਾਨ ਲੱਗੇਗਾ ਇਹਦੇ ਅੰਦਰ ਇੱਥੇ ਪਹਿਲਾਂ ਹੈ ਕੀ ਸੀ। ਤੁਹਾਡੇ ਲਈ ਇੱਕ ਵੱਡਾ ਸੰਦੇਸ਼ ਜਾਏਗਾ ਔਰ ਤੁਸੀਂ ਆਪਣੇ ਪਿੰਡ ਦੇ ਵਿੱਚ ਇਸ ਤਰ੍ਹਾਂ ਕਰਨ ਦੇ ਯਤਨ ਕਰੋਗੇ। ਅਸਲ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਕਿ ਛੋਟੀ ਜਿਹੀ ਪਾਰਕ ਵੀ ਬਣਾਈ ਗਈ ਹੈ। ਇਹ ਇੱਕ ਅੰਡਰ ਕੰਸਟਰਕਸ਼ਨ ਹੈ, ਤਿਆਰ ਕੀਤੀ ਜਾ ਰਹੀ ਹੈ, ਹੋ ਰਿਹਾ। ਤੇ ਅੰਦਰਲੇ ਪਾਸੇ ਤੁਸੀਂ ਦੇਖੋਗੇ, ਇੱਧਰਲੇ ਪਾਸੇ ਖਾਲੀ ਕੀਤੀ ਜਗ੍ਹਾ ਹੈ, ਖਾਲੀ ਕੀਤਾ ਪਲਾਟ ਹੈ ਤੇ ਉਧਰਲੇ ਪਾਸੇ ਕੀ ਹੈ ਇਹ ਵੀ ਤੁਹਾਨੂੰ ਮੈਂ ਦਿਖਾਊਂਗਾ। ਇਧਰਲੇ ਪਾਸੇ ਪਿੰਡ ਦਾ ਗੰਦਾ ਪਾਣੀ ਆਉਣ ਦੇ ਲਈ ਛੱਪੜ ਹੈ। ਹੁਣ ਛੱਪੜ ਦੀ ਚਾਰ ਦੀਵਾਰੀ ਕਰਕੇ ਬਾਹਰਲੇ ਪਾਸੇ ਕਿਵੇਂ ਦੀਆਂ ਆਲੀਸ਼ਾਨ ਤਸਵੀਰਾਂ ਬਣਾਈਆਂ ਗਈਆਂ ਉਹ ਤੁਸੀਂ ਦੇਖੀਆਂ। ਛੱਪੜ ਦੇ ਵੱਲ ਕਿਸੇ ਦਾ ਮੂੰਹ ਕਰਨ ਨੂੰ ਜੀ ਨਹੀਂ ਕਰਦਾ ਹੁੰਦਾ, ਪਰ ਇਸ ਪਿੰਡ ਵਿਰਕਾਂ ਦੇ ਵਿੱਚ ਛੱਪੜ ਦੇ ਬਾਹਰਲੇ ਪਾਸੇ ਦੀਵਾਰ ਦੇ ਉੱਤੇ ਬਣੀਆਂ ਤਸਵੀਰਾਂ ਤੁਸੀਂ ਕਿਵੇਂ ਸ਼ੌਕ ਨਾਲ ਦੇਖਦੇ ਹੋ, ਦਿਲ ਦੇ ਵਿੱਚ ਹੂਕ ਪੈਂਦੀ ਹੈ। ਇਹ ਸਾਡਾ punjabi ਵਿਰਸਾ ਹੈ। ਤੇ ਇਸ ਪਿੰਡ ਦੇ ਵਿੱਚ ਹੋਰ ਵੀ ਪਤਵੰਤੇ ਸੱਜਣਾਂ ਨੂੰ ਵੀ ਮਿਲਾਂਗੇ। ਅਸਲ ਦੇ ਵਿੱਚ ਇੱਥੇ ਪਹਿਲਾਂ ਕੀ ਸੀ? ਜਿੱਥੇ ਅਸੀਂ ਖੜੇ ਹਾਂ ਇੱਥੇ ਸੇਵਾਵਾਂ ਨਿਭਾ ਰਹੇ ਨੇ ਮੰਗਾ ਚੌਕੀਦਾਰ। ਤੇ ਇਹ ਜਿਸ ਸਥਾਨ ਤੇ ਆਪਾਂ ਖੜੇ ਹਾਂ, ਜਿਵੇਂ ਬਾਹਰ ਬੜੀ ਆਲੀਸ਼ਾਨ ਤਸਵੀਰਾਂ ਬਣਾਈਆਂ ਗਈਆਂ punjabi ਵਿਰਸੇ ਨਾਲ ਸੰਬੰਧਿਤ, ਤੇ ਅੰਦਰਲੇ ਪਾਸੇ ਆ ਕੇ ਦੇਖਿਆ ਛੱਪੜ ਹੈਗਾ ਤੇ ਇਧਰਲੇ ਪਾਸੇ ਕੁਝ ਬਣਾਇਆ ਜਾ ਰਿਹਾ।
ਹਾਂਜੀ ਹਾਂਜੀ।
ਅਸਲ ਦੇ ਵਿੱਚ ਇੱਥੇ ਕੀ ਸੀ?
ਇੱਥੇ ਭਾਜੀ ਪਹਿਲਾਂ ਤਾਂ ਜਿਹੜਾ ਸਥਾਨ ਇੱਥੇ ਪਹਿਲਾਂ ਛੋਟੀ ਜਿਹੀ ਪਾਰਕ ਸੀ ਤੇ ਇਹਦੇ ਨਾਲ ਦੀ ਵੱਡਾ ਨਾਲਾ ਚੱਲਦਾ ਹੁੰਦਾ ਸੀਗਾ ਜੀ।
ਅੱਛਾ ਅੱਛਾ।
ਠੀਕ ਹੈ ਜੀ, ਤੇ ਇੱਥੇ ਕਾਫੀ ਦਰਖਤ ਹੁੰਦੇ ਸੀਗੇ।
ਹੂੰ
ਪਹਿਲਾਂ ਜੋ ਸਟਾਰਟਿੰਗ ਵਿੱਚ ਜੋ ਐਨ ਆਰ ਦੀ ਪਲੈਨਿੰਗ ਸੀਗੀ ਵੀ ਸਿਰਫ ਇੱਧਰਲਾ ਹਿੱਸਾ ਜਿਹੜਾ ਛੱਪੜ ਦਾ ਸਕੂਲ, ਜਾਣੀ ਛੱਪੜ ਸਕੂਲ ਨੂੰ ਲੱਗਦਾ ਸੀ, ਵੀ ਉੱਥੋਂ ਉਹਨਾਂ ਥਾਂ ਪੂਰ ਕੇ ਵੀ ਸਕੂਲ ਨੂੰ ਬਚਾਇਆ ਜਾਵੇ ਤੇ ਪਿੱਛੇ ਇੱਕ ਖੂਹ ਹੁੰਦਾ ਸੀ, ਉਹਨੂੰ ਪੂਰ ਕੇ ਵੀ ਸਕੂਲ ਦੀਆਂ ਕੰਧਾਂ ਨੂੰ ਬਚਾਇਆ ਜਾਵੇ।
ਹੂੰ ਹੂੰ
ਪਰ ਹੌਲੀ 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 ਕਰਦੇ ਕਰਦੇ ਉਹਨੇ ਇਹ ਪਲੈਨਿੰਗ ਕੀਤੀ ਵੀ ਸਾਰਾ ਜਿਹੜਾ ਸਾਰਾ ਛੱਪੜ ਦਾ ਕੰਮ ਜਿਹੜਾ ਆ ਉਹ ਕੀਤਾ ਜਾਵੇ।
ਹਾਂ,
ਤੇ ਉਹਨੇ ਮੈਨੂੰ ਜਿੱਦਾਂ ਜਿੱਦਾਂ ਮੈਨੂੰ ਕਹੀ ਗਏ, ਮੈਂ ਉੱਦਾਂ ਉੱਦਾਂ ਕਰੀ ਗਿਆ।
ਵਾਹ ਜੀ ਵਾਹ।
ਤੇ ਜਿਹੜੀ ਆਹ ਜਿਹੜੀ ਪਾਰਕ ਸੀਗੀ ਤੇ ਉਧਰੋਂ ਗੁਰੂ ਮਹਾਰਾਜ ਦਾ ਜਨਮ ਦਿਨ ਆ ਰਿਹਾ ਸੀ, ਸੰਤ ਬਾਬਾ ਫੂਲਾ ਸਿੰਘ ਦਾ।
ਹੂੰ ਬਿਲਕੁਲ ਬਿਲਕੁਲ।
ਤੇ ਫਿਰ ਭਾਜੀ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਭਾਜੀ ਇੱਥੇ ਪਾਰਕ ਬਣਾਉਂਦੇ ਆ, ਤੇ ਭਾਜੀ ਹੁਣੀ ਕਹਿੰਦੇ ਚਲੋ ਠੀਕ ਹੈ ਬਣਾਓ ਜੀ।
ਹਾਂ। ਹੂੰ ਹੂੰ ਹੂੰ।
ਤੇ ਅਸੀਂ ਮੇਲੇ ਤੋਂ ਤਿੰਨ ਦਿਨ ਪਹਿਲਾਂ ਪਾਰਕ ਤਿਆਰ ਕੀਤੀ ਜੀ। ਠੀਕ ਹੈ ਜੀ।
ਜੀ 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 ਜੀ।
ਉਸ ਤੋਂ ਬਾਅਦ ਜਿਹੜੀਆਂ ਬਾਹਰ ਸੀਨਰੀਆਂ ਬਣੀਆਂ, ਜੋ punjabi ਕਲਚਰ, ਪੇਂਡੂ ਕਲਚਰ ਆ, ਤੇ ਉਹ ਰਣਜੀਤ ਸਿੰਘ ਰਾਣਾ ਵਿਰਕ ਜੀ ਮਜਾਰੇ ਵਾਲੇ, ਉਹਨਾਂ ਨੇ ਆਪਣੇ ਡੈਡੀ ਦੀ ਯਾਦ ਵਿੱਚ, ਲੇਟ ਸਰਦਾਰ ਸੀਤਲ ਸਿੰਘ ਵਿਰਕ ਮਜਾਰੇ ਵਾਲੇ, ਉਹਨਾਂ ਦੀ ਯਾਦ ਵਿੱਚ ਸਾਰਾ ਜੋ ਵੀ punjabi ਕਲਚਰ ਉਹਨੇ ਆਪਣੇ ਡੈਡੀ ਦੀ ਯਾਦ ਵਿੱਚ ਬਣਵਾਇਆ।
ਜੀ ਜੀ। ਹੂੰ। ਜੀ ਜੀ।
ਤੇ ਇਸ ਤੋਂ ਬਾਅਦ ਜਿਹੜਾ ਛੱਪੜ ਦਾ ਕੰਮ ਚੱਲਿਆ ਸੀ, ਤੇ ਵਿੱਚ ਛੱਪੜ ਦੇ ਜਗ੍ਹਾ ਸੀ, ਘੱਟ ਤੋਂ ਘੱਟ ਸੌ ਸਾਲ ਤੋਂ ਉੱਪਰ ਪੁਰਾਣੀ ਜਗ੍ਹਾ ਸੀ। ਤੇ ਉਦੋਂ ਵੀ ਜਦੋਂ ਕੰਮ ਸਟਾਰਟ ਹੋਣ ਲੱਗਾ, ਇੱਥੇ ਮਸ਼ੀਨ ਚੱਲੀ, ਮਸ਼ੀਨ ਆ ਕੇ ਕੋਲ ਖੜ੍ਹ ਗਈ ਸੀ। ਤੇ ਭਾਜੀ ਨੂੰ ਮੈਂ ਕਾਲ ਕੀਤੀ, ਮੈਂ ਭਾਜੀ ਆਹ ਗੱਲ ਹੈ। ਭਾਜੀ ਨੇ ਉਦੋਂ ਹੀ ਬੈਠੇ ਨੇ ਉੱਥੋਂ ਅਰਦਾਸ ਕੀਤੀ, ਬਾਬਾ ਵੀ ਜਿੱਦਾਂ ਦੀ ਤੇਰੀ ਜਗ੍ਹਾ ਆ ਉਹ ਤੋਂ ਵੀ ਅਸੀਂ ਵਧੀਆ ਬਣਾਵਾਂਗੇ। ਤੇ ਜੋ ਵੀ ਭਾਜੀ ਦਾ ਟਾਰਗੇਟ ਹੈ, ਘੱਟ ਤੋਂ ਘੱਟ ਸੱਤ ਲੱਖ ਦਾ ਟਾਰਗੇਟ ਸੀਗਾ ਜਿਹੜਾ ਭਾਜੀ ਨੇ ਜਗ੍ਹਾ ਦਾ ਕੰਮ ਕਰਾ ਰਹੇ ਆ। ਤੇ ਬਾਹਰ ਜੋ ਸਿਨਰੀ ਦਾ ਕੰਮ ਹੈ ਸਾਰਾ ਭਾਜੀ ਹੁਣੀ ਆਪਣੇ ਹੀ ਜਾਣੀ ਤੌਰ 'ਤੇ ਕਰਾ ਰਹੇ ਆ।
ਹੂੰ।
ਤੇ ਬਾਕੀ ਜੋ ਛੱਪੜ ਵਿੱਚ ਜੋ ਵੀ ਕੰਮ ਚੱਲਿਆ ਆ, ਜਿੰਨਾ ਵੀ ਸਾਡਾ N I N R I ਪਰਿਵਾਰ ਪਿੰਡ ਵਿਰਕਾਂ ਦਾ ਬਾਹਰ ਬੈਠਾ ਆ, ਵਿਦੇਸ਼ਾਂ ਵਿੱਚ ਬੈਠਾ, ਉਹਨੇ ਆਪਣੇ ਦਸਾਂ ਨੌਂ ਦੀ ਕਿਰਤ ਨਾਲ ਇੱਥੇ ਇੱਕ ਇੱਕ ਪੰਜੀ ਭੇਜੀ, ਤੇ ਉਹ ਜੋ ਵੀ ਨਹੀਂ ਭੇਜਿਆ ਉਹ ਛੱਪੜ 'ਤੇ ਲੱਗਾ ਆ। ਤੇ ਬਾਕੀ ਮੈਂ ਇਹ ਵੀ ਦੱਸਣਾ ਚਾਹੁੰਦਾ, ਮੈਂ ਤਿੰਨ ਰਿਕਾਰਡ ਬਣਾਏ ਹੋਏ ਆ, ਜਦੋਂ ਵੀ ਮੇਰੇ ਤੋਂ ਮਰਜ਼ੀ ਹਿਸਾਬ ਲੈ ਸਕਦੇ ਆ ਕੇ।
ਹੂੰ।
ਤਿੰਨ ਰਜਿਸਟਰ ਮੈਂ ਲਾਏ ਹੋਏ ਆ, ਤੇ ਜਦੋਂ ਵੀ ਕੰਮ ਹੁੰਦਾ, ਜੋ ਵੀ ਟਰਾਲੀ ਆਉਂਦੀ, ਇੱਟ ਬੱਟਾ ਜੋ ਵੀ ਆਉਂਦਾ, ਮੈਂ ਉਦੋਂ ਹੀ ਵੀਡੀਓ ਬਣਾ ਕੇ ਬਾਹਰ ਭੇਜ ਦਿੰਦਾ ਆ, ਤਾਂ ਕਿ ਭਲਕ ਨੂੰ ਕੋਈ ਮੇਰੇ 'ਤੇ ਕਲੇਮ ਨਾ ਆਵੇ।
ਹੂੰ। ਹੂੰ।
ਤੇ ਬਾਕੀ ਜੋ ਵੀ ਕੰਮ ਹੋਇਆ ਤੁਹਾਡੇ ਸਾਹਮਣੇ ਆ। ਇਹ ਜਾਣੀ ਭਾਜੀ ਹੁਣੀ ਪੇਂਡੂ ਕਲਚਰ ਬਣਾਇਆ, ਤੇ ਇਹ ਸੰਤ ਬਾਬਾ ਫੂਲਾ ਸਿੰਘ ਦੀ ਪਾਰਕ ਹੈ ਜੀ, ਤੇ ਪਿੱਛੇ ਜਗ੍ਹਾ ਬਣੀ ਹੈ ਜੀ, ਤੇ ਜਗ੍ਹਾ ਉੱਚਾ ਚੱਕ ਕੇ ਭਰਤੀ ਪਾਤੀ ਆ।
ਹੂੰ।
ਜਾਣੀ ਜੋ ਵੀ ਛੱਪੜ ਦਾ ਕੰਮ ਹੈ, ਸਾਰੇ ਆਲੇ ਦੁਆਲੇ ਕੰਧਾਂ ਬਣਨੀਆਂ ਇਹਦੇ ਜੀ।
ਜੀ। ਚੌਕੀਦਾਰ ਜੀ, ਕੀ ਕਹੋਗੇ, ਇਹ ਜਿਹੜੀ ਜਗ੍ਹਾ ਆ, ਜਿਵੇਂ ਇੱਧਰਲੇ ਪਾਸੇ ਸਕੂਲ ਦਿਖ ਰਿਹਾ, ਸਕੂਲ ਦੀ ਬੈਕ ਸਾਈਡ ਹੈਗੀ ਆ, ਇੱਥੇ ਪਹਿਲਾਂ ਕੀ ਸੀਗਾ?
ਹਾਂਜੀ ਹਾਂਜੀ। ਇੱਥੇ ਭਾਜੀ ਪਹਿਲਾਂ ਛੱਪੜ ਹੀ ਸੀਗਾ ਸਾਰਾ ਜੀ, ਘੱਟ ਤੋਂ ਘੱਟ ਦਸ ਫੁੱਟ ਡੂੰਘਾ ਛੱਪੜ ਸੀ ਇਹ।
ਅੱਛਾ, ਵਾਹ ਜੀ ਵਾਹ।
ਜਿੰਨੀ ਇਹ ਛੱਪੜ 'ਚੋਂ ਮਿੱਟੀ ਕੱਢੀ ਸਾਰੀ ਇੱਥੇ ਪਾਈ।
ਅੱਛਾ, ਛੱਪੜ ਨੂੰ ਡੂੰਘਾ ਕਰਤਾ।
ਅਸੀਂ ਛੱਪੜ ਨੂੰ ਡੂੰਘਾ ਕੀਤਾ, ਅਸੀਂ ਇੱਕ ਵੀ ਟਰਾਲੀ ਨਹੀਂ ਇਹਦੇ ਵਿੱਚੋਂ ਵੇਚੀ।
ਜੀ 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 ਜੀ
ਮੈਨੂੰ ਕਹਿੰਦੇ ਰਹੇ ਵੀ ਸਾਨੂੰ ਮਿੱਟੀ ਦੇ, ਸਾਨੂੰ ਇੱਥੇ ਭਰ ਨਹੀਂ, ਅਸੀਂ ਵੇਚੀ ਨਹੀਂ, ਕਿਉਂਕਿ ਭਲਕ ਨੂੰ ਸਾਡੇ 'ਤੇ ਕਲੇਮ ਆਉਣਾ ਸੀ, ਬਾਹਰ ਜਿਹੜੇ ਐਨ ਆਈ ਪਰਿਵਾਰ ਬੈਠਾ ਉਹਨਾਂ 'ਤੇ ਕਲੇਮ ਆਉਣਾ ਸੀ।
ਜੀ
ਇਸ ਕਰਕੇ ਛੱਪੜ ਦੀ ਚੀਜ਼ ਇਹ ਛੱਪੜ 'ਚ ਲਾਤੀ।
ਜੀ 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 ਜੀ। ਇੱਥੇ ਵੀ ਬਹੁਤ ਡੂੰਘੀ ਜਗ੍ਹਾ ਸੀਗੀ।
ਇੱਥੇ ਘੱਟੋ ਘੱਟ ਦਸ ਫੁੱਟ ਡੂੰਘਾ ਸੀਗਾ ਇੱਥੇ ਟੋਇਆ ਜੀ।
ਅੱਛਾ, ਹੁਣ ਇੱਥੇ ਕੀ ਬਣਾਉਣ ਦਾ ਤੁਹਾਡਾ ਪ੍ਰੋਜੈਕਟ ਹੈਗਾ? ਜਿਵੇਂ ਆ ਬੜਾ ਬਗਲ ਕੀਤਾ ਜਾ ਰਿਹਾ, ਜਿਹੜਾ ਕੰਮ ਕੀਤਾ ਜਾ ਰਿਹਾ।
ਦੇਖੋ ਜੀ, ਇਹ ਜਿਹੜੀ ਮਾਲਕੀ ਆ ਇਹ ਸਰਦਾਰ ਸਰਬਜੀਤ ਸਿੰਘ ਸ਼ਾਮਾ ਜੀ ਆ, ਉਹਨਾਂ ਦੇ ਬ੍ਰਦਰ ਆ, ਜੋ ਉਹ ਚਾਹਣਗੇ ਉਹੀ ਇੱਥੇ ਹੋਣਾ ਜੀ।
ਹੂੰ। ਜੀ ਜੀ। ਅੱਛਾ ਅੱਛਾ, ਇਹਦੀ ਪਲੈਨਿੰਗ ਕਰਨੀ ਹੈ।
ਠੀਕ ਹੈ ਜੀ। ਹਾਂਜੀ, ਉਹ ਉਹਨਾਂ ਦੀ ਪਲੈਨਿੰਗ ਹੈ ਜੀ।
ਜੀ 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 ਜੀ
ਜਿਹੜੀ ਬਾਹਰ ਇੰਨੇ ਪਰਿਵਾਰ ਦੀ ਪਲੈਨਿੰਗ ਸੀ ਉਹ ਸਾਡੇ ਸਾਹਮਣੇ ਬਣ ਰਹੀ ਆ।
ਜੀ।
ਜਦੋਂ ਇਹ ਛੱਪੜ ਪੂਰਾ ਤਿਆਰ ਹੋ ਜਾਊਗਾ ਤੇ ਉਦੋਂ ਉੱਥੇ ਹੀ ਤੁਹਾਨੂੰ ਸੱਦਾਂਗੇ ਤੇ ਸਾਰੀ ਇਹਦੀ ਰਿਪੋਰਟ ਸਾਡੇ ਸਾਹਮਣੇ ਪੇਸ਼ ਕੀਤੀ ਜਾਊਗੀ।
ਵਾਹ ਬਹੁਤ ਵਧੀਆ ਲੱਗ ਰਿਹਾ ਜੀ ਜੋ ਤੁਸੀਂ ਕਰ ਰਹੇ, ਬਹੁਤ ਧੰਨਵਾਦ ਜੀ।
ਬਹੁਤ thank you, ਮਿਹਰਬਾਨੀ।
ਤੇ ਮੌਕੇ ਤੇ ਮੌਜੂਦ ਨੇ ਜਿਹੜੇ ਨਵੇਂ-ਨਵੇਂ ਸਰਪੰਚ ਬਣੇ ਨੇ ਲਾਡੀ ਬਸਰਾ ਜੀ, ਨਾਲ ਅਸ਼ੋਕ ਬੰਗੜ ਜੀ ਮੌਕੇ ਤੇ ਮੌਜੂਦ ਨੇ। ਇਹਨਾਂ ਤੋਂ ਵੀ ਪੁੱਛਾਂਗੇ ਆਪਾਂ ਇਹ ਕੀ ਕੀ ਕੀਤਾ ਜਾ ਰਿਹਾ ਔਰ ਕਿਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਔਰ ਕੀ ਧੰਨਵਾਦ ਕਰਨਾ ਚਾਹੁੰਦੇ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗੁੜਾ ਜੀ, ਅੱਜ ਤੁਸੀਂ ਇੱਥੇ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅ, ਤੁਸੀਂ ਆਪਣਾ ਜਿਹੜਾ ਐਨਜੀ ਚੈਨਲ ਹੈ ਨਿਰਮਲ ਗੁੜਾ ਜੀ, ਉਹ ਤੁਹਾਡਾ ਅਸੀਂ ਆਪਣੀ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਜਿਹੜੀ ਆ ਪਿੰਡ ਦੀ ਜਿਹੜੀ ਆ ਪੂਰੇ ਸਾਡੇ ਨਾਲ ਹੋ ਕੇ ਦੇਖ ਰਹੇ ਆ ਵੀ ਕਿੱਥੇ ਕਿੱਥੇ ਕੀ ਕੀ ਕੰਮ ਹੋਣ ਵਾਲੇ ਆ ਔਰ ਇਹ ਜਿਹੜਾ ਛੱਪੜ ਹੈ ਜਿੱਥੇ ਆਪਾਂ ਇਸ ਵੇਲੇ ਖੜੇ ਆ, ਇਹ ਛੱਪੜ ਦੀ ਤਾਂ ਸਮੱਸਿਆ ਜਿਹੜੀ ਹੈਗੀ ਹੈਗੀ ਸੀ ਵੱਡੀ ਸਮੱਸਿਆ ਇਹ ਸੀ ਕਿ ਸਾਡੇ ਜਿਹੜੇ ਬੱਚੇ ਆ ਨਿੱਕੇ ਨਿੱਕੇ, ਉਹ ਸਾਨੂੰ ਹਰ ਵੇਲੇ ਉਹਨਾਂ ਦੀ ਜਾਨ ਦਾ ਖਤਰਾ ਬਣਿਆ ਰਹਿੰਦਾ ਸੀ, ਕਿਉਂਕਿ ਇਹ ਜਿਹੜਾ ਛੱਪੜ ਹੈ ਇਹ ਜਾ ਕੇ ਸਕੂਲ ਦੀ ਬਿਲਡਿੰਗ ਨੂੰ ਟੱਚ ਕਰਦਾ ਸੀ ਉਹਦੀਆਂ ਨੀਹਾਂ 'ਚ ਪਾਣੀ ਪੈਂਦਾ ਸੀ।
ਜੀ, ਜੀ। ਜੀ, ਜੀ।
ਸਾਡੇ ਐਨ ਆਰ ਆਈ ਭਰਾ ਪਹਿਲਾਂ ਵੀ ਸਕੂਲ ਦੀ ਬਿਲਡਿੰਗ ਨੂੰ ਜਦੋਂ ਪੇਂਟ ਕਰਵਾ ਦਿੰਦੇ ਸੀ, ਪਰ ਉਹ ਸਲਾਬੇ ਦੇ ਕਾਰਨ ਤਿੰਨਾਂ ਮਹੀਨਿਆਂ ਬਾਅਦ ਇਹ ਪੇਂਟ ਦੁਬਾਰਾ ਖਰਾਬ ਹੋ ਜਾਂਦਾ ਸੀ।
ਜੀ।
ਪਹਿਲਾਂ ਵੀ ਬਹੁਤ ਵਾਰੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਚਲੋ ਹੁਣ ਕਹਿੰਦੇ ਹੁੰਦੇ ਦੇਰ ਆਏ ਦਰੁਸਤ ਆਏ, ਤੇ ਅਸੀਂ ਬੇਨਤੀਆਂ ਕਰਦੇ ਰਹੇ ਹਾਂ।
ਜੀ, ਜੀ।
ਪਰ ਜਦੋਂ ਇਹ ਗੱਲ ਜਿਹੜੀ ਸਾਡੇ ਬਹੁਤ ਹੀ ਸਤਿਕਾਰਯੋਗ ਅ, ਸ- ਅ, ਰਣਜੀਤ ਸਿੰਘ ਰਾਣਾ ਜੀ, ਸਰਦਾਰ ਰਣਜੀਤ ਸਿੰਘ ਰਾਣਾ ਜੀ ਯੂਕੇ ਤੋਂ, ਉਹਨਾਂ ਨੇ ਇਸ ਕੰਮ ਲਈ ਜਦੋਂ ਪਹਿਲ ਕਦਮੀ ਕੀਤੀ ਤਾਂ ਸਾਨੂੰ ਬਹੁਤ ਖੁਸ਼ੀ ਹੋਈ।
ਵਾਹ ਜੀ ਵਾਹ।
ਇਸ ਤੋਂ ਪਹਿਲਾਂ ਟਰਾਈ ਕੀਤਾ ਸੀਗਾ ਸਰਦਾਰ ਗੁਰਮੇਲ ਸਿੰਘ ਜੀ ਨੇ, ਉਹਨਾਂ ਨੇ ਕੰਮ ਟਰਾਈ ਕੀਤਾ ਸੀ, ਉਦੋਂ ਕੁਝ ਕਾਰਨਾਂ ਕਰਕੇ ਕੰਮ ਨਹੀਂ ਹੋ ਸਕਿਆ।
ਜੀ।
ਹੁਣ ਰਣਜੀਤ ਸਿੰਘ ਰਾਣਾ ਜੀ ਦੇ ਧਿਆਨ 'ਚ ਆਇਆ। ਇਹ ਇੱਕ ਵੱਡਾ ਸਾਡਾ ਜਿਹੜਾ ਪਰਿਵਾਰ ਹੈ ਐਨ ਆਰ ਆਈਜ਼ ਦਾ, ਜੋ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ ਬੈਠੇ ਆ, ਉਹਨਾਂ ਸਾਰਿਆਂ ਦਾ ਇੱਕ ਵੱਡਾ ਗਰੁੱਪ ਹੈ ਜਿਹੜੇ ਕਿ ਸਾਰੇ ਹੀ ਇਸ ਕੰਮ ਲਈ ਸਹਿਯੋਗ ਕਰ ਰਹੇ ਆ, ਪਰ ਵੱਡਾ ਹਿੱਸਾ ਜਿਹੜਾ ਰਣਜੀਤ ਸਿੰਘ ਰਾਣਾ ਜੀ ਲਾ ਰਹੇ ਆ।
ਜੀ।
ਤੇ ਮੈਂ ਆਪਣੀ ਪੰਚਾਇਤ ਵੱਲੋਂ, ਆਪਣੇ ਨਗਰ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੀ ਜਿਹੜੀ ਆ ਦਸਾਂ ਨੌਹਾਂ ਦੀ ਕਿਰਤ ਆ, ਉਹਦੀ ਕਮਾਈ ਭੇਜ ਕੇ ਇਹ ਜਿਹੜਾ ਕੰਮ ਆ ਸਾਰਾ ਕਰਵਾਇਆ ਆ।
ਜੀ। ਜੀ।
ਸੀਨਰੀਆਂ ਬਣਵਾਈਆਂ, ਆਲੇ ਦੁਆਲੇ ਦੀਵਾਰਾਂ ਹੋ ਗਈਆਂ, ਤਾਂ ਕਿ ਬੱਚੇ ਆ ਜਿਹੜੇ ਉਹਨਾਂ ਦਾ, ਕਿਉਂਕਿ ਹਰ ਵੇਲੇ ਇੱਥੇ ਖੇਡਦੇ ਆ ਬੱਚੇ, ਤੇ ਕੋਈ ਅਣਸੁਖਾਵੀਂ ਘਟਾ ਘਟਨਾ ਨਾ ਵਾਪਰ ਜਾਵੇ, ਤਾਂ ਆਲੇ ਦੁਆਲੇ ਨੂੰ ਦੀਵਾਰਾਂ ਕਰ ਦਿੱਤੀਆਂ।
ਵਾਹ ਜੀ ਵਾਹ। ਜੀ ਜੀ। ਜੀ ਜੀ ਜੀ।
ਔਰ ਮੈਂ ਨਾਲ ਹੀ ਹੁਣ ਜਿਹੜੇ ਸਾਡੇ ਐਨ ਆਰ ਆਈ ਵੀਰ ਆ, ਜਿਨ੍ਹਾਂ ਦੀ ਇਹ ਜਗ੍ਹਾ ਖਾਲੀ ਪਈ ਆ, ਮੈਂ ਉਹਨਾਂ ਨੂੰ ਵੀ ਬੇਨਤੀ ਇਹ ਕਰਦਾ ਆ ਕਿ ਜੇ ਜਗ੍ਹਾ ਨੂੰ ਤੁਸੀਂ ਕਿਸੇ ਯੂਜ਼ ਵਿੱਚ ਨਹੀਂ ਲੈਣਾ ਤਾਂ ਤੁਸੀਂ ਅ, ਆਪਣਾ ਪੱਖ ਦੱਸ ਦਿਓ, ਤਾਂ ਪੰਚਾਇਤ ਵੱਲੋਂ ਆਪਾਂ ਜਿਹੜਾ ਅ, ਰਣਜੀਤ ਸਿੰਘ ਰਾਣਾ ਜੀ ਔਰ ਜਿੰਨੇ ਸਾਡੇ ਐਨ ਆਰ ਆਈ ਭਰਾ ਆ, ਉਹਨਾਂ ਦੇ ਸਹਿਯੋਗ ਦੇ ਨਾਲ ਇੱਥੇ ਆਪਾਂ ਇੱਕ ਵਧੀਆ ਪਾਰਕ ਬਣਾ ਦਿਆਂਗੇ ਔਰ ਇੱਥੇ ਝੂਲੇ ਲੱਗ ਜਾਣਗੇ ਤਾਂ ਕਿ ਬੱਚੇ ਜਿਹੜਾ ਇੱਥੇ ਖੇਡ ਸਕਣ ਤੇ ਆਪਣੀਆਂ ਜਿਹੜੀਆਂ ਐਕਟੀਵਿਟੀਜ਼ ਕਰ ਸਕਣ।
ਜੀ।
ਮੈਂ ਉਹਨਾਂ ਨੂੰ ਆਪਣੀ ਪੰਚਾਇਤ ਵੱਲੋਂ ਬੇਨਤੀ ਕਰਦਾ ਹਾਂ। ਬਾਕੀ ਜਿੱਦਾਂ ਉਹਨਾਂ ਦਾ, ਜਿੱਦਾਂ ਮੰਗਾ ਨੇ ਪਹਿਲਾਂ ਤੁਹਾਨੂੰ ਦੱਸਿਆ ਕਿ ਜੋ ਉਹ ਕਹਿਣਗੇ ਹੋਣਾ ਉਹੀ ਹੈ, ਕਿਉਂਕਿ ਮਲਕੀਅਤ ਉਹਨਾਂ ਦੀ ਇੱਥੇ ਬੋਲਦੀ ਆ।
ਜੀ ਜੀ ਜੀ।
ਤੇ ਮੈਂ ਦੁਬਾਰਾ ਫੇਰ ਧੰਨਵਾਦ ਕਰਦਾ ਔਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਜਿੱਦਾਂ ਇਹ ਛੱਪੜ ਸੀਗਾ, ਇਹਦਾ ਤੁਸੀਂ ਜਿਹੜੀ ਕਾਇਆ ਕਲਪ ਬਦਲ ਕੇ ਰੱਖ ਦਿੱਤੀ ਆ, ਬਹੁਤ ਸੋਹਣਾ ਲੱਗਦਾ ਜਦੋਂ ਕੋਲੇ ਗਰਾਊਂਡ ਆ ਬੱਚਿਆਂ ਦੀ, ਅ, ਸੰਤ ਬਾਬਾ ਫੂਲਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਗੁਰੂ ਘਰ ਆ, ਬਾਹਰੋਂ ਵੀ ਸੰਗਤ ਆਉਂਦੀ ਆ ਤਾਂ ਉਹ ਦੇਖਦੇ ਆ ਔਰ ਮਨ ਬੜਾ ਖੁਸ਼ ਹੁੰਦਾ ਵੀ ਕਿੱਥੇ ਢੇਰ ਕੂੜਾ ਕਰਕਟ ਇੱਥੇ ਹੁੰਦਾ ਸੀਗਾ ਤੇ ਹੁਣ ਕਿੰਨਾ ਸਾਫ਼ ਸਫਾਈ ਲੱਗਦੀ ਆ।
ਹਾਂ, ਜੀ, ਜੀ। ਜੀ। ਜੀ, ਜੀ।
ਔਰ ਬੇਨਤੀ ਉਹਨਾਂ ਵੱਲੋਂ ਮੈਂ ਸਾਰਿਆਂ ਨੂੰ ਇਹੀ ਕਰਦਾ ਵੀ ਪੂਰਾ ਨਗਰ ਜਿਹੜਾ ਆਪਣਾ ਇੱਕ ਘਰ ਆ, ਤੇ ਪੰਚਾਇਤ ਵੱਲੋਂ ਜਿੰਨੇ ਕੁ ਫੰਡਸ ਆਏ ਸਰਕਾਰ ਵੱਲੋਂ ਪੰਚਾਇਤ ਨੂੰ, ਕਿਉਂਕਿ ਤੁਸੀਂ ਜਾਣਦੇ ਆ ਕਿ ਉਹਦੇ ਵਿੱਚ ਬਹੁਤ ਸਾਰੀਆਂ ਲਿਮਿਟੇਸ਼ਨਸ ਹੁੰਦੀਆਂ, ਉਹਦੇ ਵਿੱਚ ਊਣਤਾਈਆਂ ਹੁੰਦੀਆਂ ਕਿ ਬੰਨੋਂ ਗਿਰੀਆਂ ਹੁੰਦੀਆਂ ਕਿ ਆਪਾਂ ਇੱਕ ਲਿਮਿਟ 'ਚ ਰਹਿ ਕੇ ਉਹਨੂੰ ਪੈਸਾ ਖਰਚ ਸਕਦੇ ਆ, ਪਰ ਜਿਹੜੇ ਇਹ ਕੰਮ ਆ, ਇਹ ਐਨ ਆਰ ਆਈ ਸੱਜਣਾ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਬੇਨਤੀ ਕਰਦਾ ਕਿ ਆਪਾਂ ਇਸੇ ਤਰ੍ਹਾਂ ਸਾਰੇ ਛੱਪੜ ਜਿਹੜੇ ਪਿੰਡ ਦੇ ਆ, ਉਹਨਾਂ ਨੂੰ ਖਤਮ ਕਰਨਾ ਔਰ ਜਗ੍ਹਾ ਜਗ੍ਹਾ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਆ, ਉਹਦੇ ਵਾਸਤੇ ਵੀ ਆਪਾਂ ਟਰੈਕਟਰ ਟਰਾਲੀਆਂ ਪੱਕੀਆਂ ਲਾ ਕੇ ਪ੍ਰਬੰਧ ਕਰਕੇ ਪਿੰਡੋਂ ਬਾਹਰ ਕੂੜੇ ਦਾ ਇੱਕ ਡੰਪ ਬਣਾਉਣਾ ਤੇ ਆਪਾਂ ਸਾਰਾ ਕੂੜਾ ਇਕੱਠਾ ਕਰਕੇ ਉੱਥੇ ਲਿਜਾ ਕੇ ਉਹਨੂੰ ਡਿਫਿਊਜ਼ ਕਰਨਾ।
ਜੀ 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 ਜੀ
ਇਹ ਇਹ ਗੱਲਾਂ ਜਿਹੜੀਆਂ ਸਾਰੀਆਂ ਹੀ ਮੈਂ ਅੱਜ ਤੁਹਾਡੇ ਮਾਧਿਅਮ ਤੋਂ ਆਪਣੇ ਨਗਰ ਨਿਵਾਸੀਆਂ ਨੂੰ ਔਰ ਐਨ ਆਰ ਆਈ ਸੱਜਣਾ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਇਹ ਕੰਮ ਕਰਨੇ ਆ। ਔਰ ਐਨ ਆਰ ਆਈ ਸੱਜਣਾ ਨੂੰ ਅਪੀਲ ਹੈ ਕਿ ਪੰਚਾਇਤ ਵੱਲੋਂ ਤੁਹਾਨੂੰ ਕਦੀ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ।
ਜੀ।
ਤੁਸੀਂ ਡਿਵੈਲਪਮੈਂਟ ਦਾ ਕੋਈ ਵੀ ਕੰਮ ਕਰਾਉਣਾ ਚਾਹੁੰਦੇ ਆ, ਤੁਸੀਂ ਮੇਰੇ ਨਾਲ ਸੰਪਰਕ ਕਰੋ, ਨਿਰਵਿਘਨ ਤੁਹਾਨੂੰ ਅਸੀਂ ਕੰਮ ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਕਰਕੇ ਜਿਹੜਾ ਦੇਵਾਂਗੇ ਔਰ ਤੁਹਾਡਾ ਜਿਹੜਾ ਇੱਕ ਇੱਕ ਪੈਸਾ ਆ, ਉਹਦਾ ਸਾਰਾ ਹਿਸਾਬ ਕਿਤਾਬ ਤੁਹਾਨੂੰ ਮਿਲੇਗਾ ਔਰ ਇੱਕ ਇੱਕ ਪੈਸਾ ਤੁਹਾਡਾ ਸਹੀ ਜਗ੍ਹਾ ਤੇ ਲੱਗੇਗਾ।
ਜੀ।
ਧੰਨਵਾਦ ਜੀ,
ਵਾਹ ਜੀ ਵਾਹ, ਬਹੁਤ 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 ਧੰਨਵਾਦ ਜੀ। ਅਸੀਂ ਆਸ ਕਰਦੇ ਕਿ ਤੁਹਾਡੀ ਆਸ ਜਿਹੜੀ ਹੈ, ਪੰਜ ਸਾਲ ਦੇ ਲਈ ਤੁਹਾਨੂੰ ਸਮਾਂ ਦਿੱਤਾ ਪਿੰਡ ਵਾਸੀਆਂ ਨੇ, ਆਸ ਕਰਦੇ ਹਾਂ ਕਿ ਤੁਸੀਂ ਇਹ ਜਿਸ ਆਸ ਦੇ ਨਾਲ ਲੋਕਾਂ ਨੇ ਤੁਹਾਨੂੰ ਅੱਗੇ ਕੀਤਾ, ਤੁਸੀਂ ਉਸ ਆਸ ਦੇ ਨਾਲ ਪਿੰਡ ਦਾ ਵਿਕਾਸ ਕਰੋਗੇ। ਬਹੁਤ ਧੰਨਵਾਦ ਜੀ।
ਧੰਨਵਾਦ ਗੁੜਾ ਸਾਹਿਬ, ਧੰਨਵਾਦ ਜੀ।